ਗੁਰੂ ਦਾ ਸ਼ਬਦ guru ਦੀ ਕਿਰਪਾ ਤੋਂ ਬਿਨਾਂ ਸਰਵਣ ਕਰਨਾ ਬਹੁਤ ਔਖਾ ਹੈ, ਬਹੁਤ ਔਖਾ ਹੈ। ਉਹਦੀ ਮਿਹਰ ਤੋਂ ਬਿਨਾਂ ਇਹ ਸਰਵਣ ਸ਼ਕਤੀ ਜਿਹੜੀ ਹੈ ਇਹ ਕੰਮ ਨਹੀਂ ਕਰਦੀ ਹੈ। ਤੋ guru ਪਾਤਸ਼ਾਹ ਜੀਆਂ ਦੇ ਬਚਨਾਂ ਨੂੰ ਸਰਵਣ ਕਰੋ ਕਿ ਸਰਵਣ ਕਰਨ ਵਾਸਤੇ ਪਾਤਸ਼ਾਹ ਜੀਆਂ ਨੇ ਸਾਨੂੰ ਕਿੰਨੀ ਕੁ ਤਗੀਦ ਕੀਤੀ ਹੈ, ਔਰ ਉਹ ਤਗੀਦ ਵੀ ਸਾਨੂੰ ਪਵਿੱਤਰ ਨਿਰੰਕਾਰ ਦੇ ਬੋਲਾਂ ਦੇ ਥਾਣੀ ਕੀਤੀ ਹੈ। ਪਾਤਸ਼ਾਹ ਜੀ ਸਮਝਾਉਂਦੇ ਨੇ ਸਰਵਣ ਦੇ ਵਾਸਤੇ ਜੇਨ ਕੇਨ ਪ੍ਰਕਾਰੇ ਹਰ ਹਰ ਜਸ ਸੁਣੋ ਸਰਵਨ। ਜੇਨ ਕੇਨ ਪ੍ਰਕਾਰੇ ਜ਼ਿੰਦਗੀ ਮਿਲੀ ਹੈ ਤੋ ਸਤਿਗੁਰ ਪਾਤਸ਼ਾਹ ਜੀ ਰਹਿਮਤ ਕਰਨ, ਕੋਈ ਨਾ ਕੋਈ ਸੱਚੇ ਪਾਤਸ਼ਾਹ ਕਿਸੇ ਤਰੀਕੇ ਨਾਲ ਤੁਸੀਂ ਹੀ ਵਿਧ ਬਣਾ ਦਵੋ, ਮਿਹਰ ਕਰ ਦਵੋ। ਕਿਸੇ ਨਾ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਆਪ ਜੀਆਂ ਦੀ ਪਵਿੱਤਰ ਬਾਣੀ, ਪਵਿੱਤਰ updesh ਨੂੰ ਸੁਣ ਸਕੀਏ। ਬਾਣੀ ਤਾਂ ਇਹ ਕਹਿੰਦੀ ਹੈ ਕਿ ਜੇਨ ਕੇਨ ਪ੍ਰਕਾਰੇ ਹਰ ਹਰ ਜਸ ਸੁਣੋ ਸਰਵਨ। ਕਰਨਾ ਕੀ ਹੈ ਜ਼ਿੰਦਗੀ ਦੇ ਵਿੱਚ? ਜਸ ਸੁਣਨਾ ਹੈ। ਆਇਓ ਸੁਣਨ ਪੜਨ ਕੋ ਬਾਣੀ। ਬਾਣੀ ਸੁਣਨੀ ਹੈ, ਬਾਣੀ ਪੜ੍ਹਨੀ ਹੈ। ਰਸਨਾ ਤੋਂ ਗਾਇਨ ਕਰੀਦਾ ਏ ਤੇ ਸਰਵਣ ਸ਼ਕਤੀ ਦੇ ਨਾਲ ਉਸ ਨੂੰ ਆਪਣੇ ਅੰਦਰ ਮੁੜ ਕੇ ਲਿਜਾਈਦਾ ਹੈ ਆਵਾਜ਼ ਨੂੰ।